ਸਾਲ ਬਣਾਉਣ ਦਾ ਸੁਪਨਾ ਦੇਖਿਆ ਸੀ ਜਿੱਥੇ ਕਿ ਦੁੱਖ ਸੁੱਖ ਦੇ ਸਾਰੇ ਸਮਾਗਮ ਹੋ ਸਕਣ ਇਸ ਹਾਲ ਨਾਲ ਲੋਕਾਂ ਨੂੰ ਬਹੁਤ ਫਾਇਦਾ ਹੋਊਗਾ ਸਾਰੇ ਸ਼ਹਿਰ ਨਿਵਾਸੀਆਂ ਦਾ ਸੰਸਦ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ بیٹے ਸੰਦੀਪ ਨੂੰ ਮਾਨ ਬਖਸ਼ਿਆ ਪੋਲੀਟੀਕਲ ਪਾਰਟੀਆਂ ਨਹੀਂ ਸਰਦੀਆਂ ਸਾਰੀਆਂ ਸੰਸਥਾਵਾਂ ਨੇ ਜਿਹੜਾ ਆਪ ਦਾ ਯੋਗਦਾਨ ਪਾਇਆ ਜੋ ਵੀ ਹੋਵੇ ਧੂਰੀ ਦੇ ਡਿਵੈਲਪਮੈਂਟ ਦੇ ਕੰਮ ਹੋ ਰਹੇ ਨੇ ਉਹ ਆਪਾਂ ਖੁੱਲ੍ਹ ਦੇ ਨਾਲ ਕਰੀਏ ਰਲ ਕੇ ਆਪਾਂ ਧੂਰੀ ਨੂੰ ਵਧੀਆ ਸ਼ਹਿਰ ਬਣਾਇਆ। ਹਾਲ ਮਨਾ ਦਾ ਸੁਪਨਾ ਦੇਖਿਆ ਸੀ ਜਿੱਥੇ ਕਿ ਤੁਕ ਸੁਪਨੇ ਸਾਰੇ ਸਮਾਗਮ ਹੋ ਸਕਣ ਤੇ ਉਹ ਦਾ ਜ ਸੁਪਨਾ ਪੂਰਾ ਹੋ ਰਿਹਾ ਸਾਰੇ ਸ਼ਹਿਰ ਦੇ ਵਸਨੀਕਾਂ ਦੇ ਵਿਚਾਰ ਹਿਸਾਬਾਇਆ ਤੇ ਖੇਤਰ ਤੌਰ ਤੇ ਸੰਤ ਮਹਾਤਮਾ ਜੀ ਪੰਚੇ ਜੀ ਰੂਬ ਵਾਲੇ ਤੇ ਨਾਨੀ ਮੰਦਰ ਤੋਂ ਤੇ ਸਾਰੇ ਸ਼ਹਿਰ ਦਾ ਮੈਂ ਆਮ ਭਗਵਤ ਜੀ ਦੀ ਤਰਫੋਂ ਵੀ ਤਨਵਾ ਕਰਦਾ ਜਿਨ੍ਹਾਂ ਨੇ ਅੱਜ ਹੋ ਕੇ ਪਹੁੰਚ ਕੇ ਹਾਜੋਗਦਾਨ ਪਾਇਆ ਹੈ ਔਰ ਉਹਦੇ ਵਿੱਚ ਹਿੱਸਾ ਵੀ ਪਾਇਆ ਹੈ ਮਤਵਤਾ ਚੜਕ ਮਤਵਤਾ ਦਾਲ ਪਾਉਣ ਦੀ ਕੋਸ਼ਿਸ਼ ਦੇਖੋ ਸੀਐਮ ਸਾਹਿਬ ਨੇ ਸੀਐਮ ਸੀਟੀ ਹੈ ਇੱਥੇ ਅਸੀਂ ਇਹ ਸਮਝਦੇ ਆਂ ਵੀ ਹੋਰ ਵੀ ਸੰਸਥਾਵਾਂ ਨੂੰ ਅਸੀਂ ਮਤਵਤਾ ਚੜਕ ਮਤਵਤਾ ਦਾਲ ਦਈਏ ਤਾਂ ਕਿ ਸਾਰੇ ਹੀ ਜਿੰਨੇ ਵੀ ਸਾਂਝੇਦਾਰੇ ਨੇ ਉਹ ਖੂਬਸੂਰਤ ਬਣ ਸਕਣ ਜਿੱਥੇ ਸੀਐਲ ਸਾਹਿਬ ਦੀ ਸ਼ਨੀ ਦਾ ਵੀ ਦੇਖਣ ਨੂੰ ਮਿਲੇ ਵੀ ਬਹੁਤ ਵਧੀਆ ਸੁੰਦਰ ਸ਼ਹਿਰ ਨੇ ਦੇਖੋ ਇਸ ਦਾ ਤਾਂ ਮੈਂ ਸਾਰੇ ਸ਼ਹਿਰ ਨਿਵਾਸੀਆਂ ਦਾ ਸੰਸਦਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਬੇਟੇ ਸੰਦੀਪ ਨੂੰ ਮਾਨ ਬਖਸ਼ਿਆ ਹੋ ਸਾਨੂੰ ਮਾਨ ਬਖਸ਼ਿਆ ਸਾਡੇ ਪਰਿਵਾਰ ਨੂੰ ਮਾਨ ਬਖਸ਼ਿਆ ਅਸੀਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਸਾਰੇ ਸ਼ਹਿਰ ਦੇ ਨਿਵਾਸੀਆਂ ਦਾ ਔਰ ਗ੍ਰਾਮ ਬਾਦ ਕਮੇਟੀ ਅਧਪੁਰੀ ਦੇ ਲੋਕਾਂ ਦੀ ਬਹੁਤ ਲੰਬੇ ਸਮੇਂ ਤੋਂ ਮੰਗ ਸੀ ਰਾਮਬਾਗ ਦੇ ਵਿੱਚ ਜਿਹੜਾ ਕਮਿਊਨਿਟੀ ਹਾਲ ਬਣਨਾ ਸੀ ਵੱਡੀ ਲਾਜ ਦੇ ਨਾਲ ਜਿਹੜਾ ਬਹੁਤ ਦਿੱਕਤਾਂ ਸੀ ਕਿਉਂਕਿ ਇੱਥੇ ਜਦੋਂ ਕਿਤੇ ਕੋਈ ਭੋਗ ਜਾਂ ਕੋਈ ਸਮਾਰੋਹ ਕਰਨਾ ਹੋਵੇ ਤਾਂ ਲੋਕਾਂ ਨੂੰ ਧੂਰੀ ਦੇ ਨਾਲ ਬਹੁਤ ਦਿੱਕਤਾਂ ਆਉਂਦੀਆਂ ਸੀ ਤਾਂ ਮੈਂ ਧੰਨਵਾਦ ਕਰਦਾ ਸਾਡੇ ਖਾਸ ਤੌਰ ਤੇ ਜਿਹਨਾਂ ਨੂੰ ਧੂਰੀ ਹਲਕੇ ਦੇ ਲੋਕਾਂ ਨੇ ਐਮਐਲਏ ਬਣਾਇਆ ਜੋ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੇ 1 ਕਰੋੜ ਰੁਪਏ ਗ੍ਰਾਂਟ ਦਿੱਤੀ ਅਰ ਮੈਂ ਧੂਰੀ ਵਸੀਆਂ ਨੂੰ ਯਕੀਨ ਦਿਵਾਉਣਾ ਕਿ ਬਾਨ ਸਾਹਿਬ ਦੇ ਘਰ ਦੇ ਵਿੱਚ ਦਰਵਾਜ਼ੇ ਖੁੱਲੇ ਨੇ ਪੈਸੇ ਦੇ ਕਿਸੇ ਕੋਈ ਕਮੀ ਨਹੀਂ ਜੋ ਵੀ ਹੋਰੀ ਠੂਰੀ ਦੇ ਡਿਵੈਲਪਮੈਂਟ ਦੇ ਕੰਮ ਹੋ ਰਹੇ ਨੇ ਉਹ ਆਪਾਂ ਖੁੱਲ੍ਹ ਦੇ ਨਾਲ ਕਰੀਏ ਰਲ ਕੇ ਆਪਾਂ ਠੂਰੀ ਨੂੰ ਵਧੀਆ ਸ਼ਹਿਰ ਬਣਾਇਆ ਇਸ ਹਾਲ ਨਾਲ ਲੋਕਾਂ ਨੂੰ ਬਹੁਤ ਫਾਇਦਾ ਹੋਊਗਾ ਕਿਉਂਕਿ ਇੱਥੇ ਠੂਰੀ ਦੇ ਵਿੱਚ ਅੱਗੇ ਇੱਕ ਕੋਟੀ ਦੀ ਹਾਮੀ ਸੀ ਜਿਵੇਂ ਨਾ ਸਰਚ ਰਸਲ ਜਿੱਥੇ ਤਾਂ ਹੋਰ ਉਹ ਕਿ ਲੋਕਾਂ ਨੂੰ ਬਹੁਤ ਦਿੱਕਤਾਂ ਆਉਂਦੀਆਂ ਸੀ ਹਰੇ ਇੱਥੇ ਪਾਰਕਿੰਗ ਦੀ ਔਰ ਤੇ ਖਾਸ ਪਾਰਕਿੰਗ ਦੀ ਬਹੁਤ ਦਿੱਕਤ ਸੀ ਕਿਉਂ ਪਾਰਕਿੰਗ ਕਿੱਤਰੀ ਆਊਗੀ ਇਹਦੇ ਨਾਲ ਤਾਂ ਠੂਰੀ ਸ਼ਹਿਰ ਨੂੰ ਬਹੁਤ ਹੀ ਵੱਡਾ ਫਾਇਦਾ ਧੂਰ ਆਉਣਗੇ ਉਹਨਾਂ ਦਾ ਹਲਕਾ ਨਾਲ ਦਾ ਸ਼ਹਿਰ ਉਹ ਤਾਂ ਜ਼ਰੂਰ ਲਾਜ਼ਮੀ ਹੈ ਉਹਨਾਂ ਦੇ ਰਾਤਰੀਕਰਨ ਵੀ ਆ ਰਹੇ ਨੇ ਢੋਗਲ ਸੀਪ ਸਿੰਘ ਢੋਗਲ ਦੀ ਜਿਹੜੀ ਲਾਸਤਾਲ ਵਰਤੀ ਹੋਈ ਹੈ ਉਹਦੇ ਦੇ ਬਹੁਤ ਰਹੇ ਇੰਡਸਟਰੀ ਤੋਂ ਵੀ ਥੂਰੀ ਦਾ ਨਾਲ ਦਾ ਆਪਣਾ ਹਲਕਾ ਹੈ ਉਹ ਕੋਲੇ ਕੇ ਆਵਾਂਗੇ ਜਦੋਂ ਵੀ ਇੱਥੇ ਥੂਰੀ ਦੇ ਲੋਕ ਮਹਿਸੂਸ ਕਰਨਗੇ ਕਿ ਅੱਜ ਜਗਮਾਨ ਸਾਹਿਬ ਦੀ ਸੀਮ ਸਾਹਿਬ ਸਾਡੇ ਹੋਣੇ ਦੇ ਲੈ ਕੇ ਆਵਾਂਗੇ ਅਸੀਂ ਉਹਨਾਂ ਨੂੰ ਜਾ ਕੇ ਰਸਤਰਾ ਕਰਾਂਗੇ ਕਿਉਂਕਿ ਥੂਰੀ ਲਈ ਤਾਂ ਉਹ ਹਰ ਟਾਈਮ ਜਿੱਥੇ ਮਰਜ਼ੀ ਲੈ ਕੇ ਜਾਈਏ ਥੂਰੀ ਦੇ ਉਹਨਾਂ ਨੂੰ ਕੋਈ ਜਵਾਬ ਨਹੀਂ ਹੈ ਆ ਸਾਡੀ ਰਾਮ ਬਾਗ ਕਮੇਟੀ ਨੇ ਬਹੁਤ ਇੱਕ ਨੇਕ ਕੰਮ ਪਾਲਾ ਕਰਿਆ ਇਹਦੇ ਤਹਿਤ ਇੱਕ ਇੱਕ ਕਮਿਊਨਿਟੀ ਹਾਲ ਬਣਨ ਜਾ ਰਿਹਾ ਤੇ ਇਹਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਦਾ ਜਿਹੜਾ ਬਹੁਤ ਸ਼ਹਿਰਜੋਗ ਹੈ ਸਾਰਿਆਂ ਨੇ ਆਪਣੇ ਆਪਣੇ ਤੌਰ ਤੇ ਸਾਰੇ ਪੋਲੀਟਿਕਲ ਲੀਡਰ ਸਹਿਬਾਨ ਨੇ ਸਾਰੀਆਂ ਪੋਲੀਟਿਕਲ ਪਾਰਟੀਆਂ ਨੇ ਸ਼ਿਰਕਤੀਆਂ ਸਾਰੀਆਂ ਸੰਸਥਾਵਾਂ ਨੇ ਜਿਹੜਾ ਆਪਦਾ ਯੋਗਦਾਨ ਪਾਇਆ ਤੇ ਖਾਸ ਤੌਰ ਤੇ ਇੱਥੇ ਸਾਡੇ ਅਮਰਤਾਨਾ ਜੀ ਮਹਾਰਾਜ ਨੇ ਜਿਹੜੇ ਉਹਨਾਂ ਨੇ ਇਸ ਚੀਜ਼ ਦਾ ਉਦਘਾਟਨ ਕਰਿਆ ਤੇ ਪ੍ਰਮਾਤਮਾ ਸਾਡੇ ਨਗਰ ਤੇ ਇਸੇ ਤਰੀਕੇ ਨਾਲ ਆਪਣੀ ਮਿਹਰ ਬਣਾਈ ਰੱਖੇ ਤੇ ਸਾਰੇ ਇਕੱਠੇ ਹੋ ਕੇ ਜਿਹੜਾ ਇਹ ਇਹ ਜਿਹੜੇ ਨੇਕ ਉਪਰਾਲੇ ਨੇ ਉਹਨਾਂ ਚੋਂ ਦਾ ਯੋਗਦਾਨ ਪਾਉਂਦੇ। ਬਿਲਕੁਲ ਦੇਖੋ ਸਾਡੇ ਜਿਵੇਂ ਸਾਡੀਆਂ ਮੰਡੀਆਂ ਛੋਟੀਆਂ ਮੰਡੀਆਂ ਨੇ ਸਾਡੇ ਸ਼ਹਿਰ ਤਾਂ ਪੁਰਾਣਾ ਸਥਾਪਿਤ ਹੋਣ ਤੋਂ ਬਾਅਦ ਜਦੋਂ ਹੁਣ ਪਾਰਕਿੰਗ ਦੀ ਦਿੱਕਤ ਆ ਗਈ ਕਿਉਂਕਿ ਉਹ ਸਾਡੀਆਂ ਜਿਹੜੀਆਂ ਅੰਦਰਲੀਆ ਸੰਸਥਾਵਾਂ ਸੀਗੀਆਂ ਉੱਥੇ ਜਗ੍ਹਾ ਦੀ ਤਾਂ ਕੋਈ ਘਾਟ ਨਹੀਂ ਬਟ ਉੱਥੇ ਪਾਰਕਿੰਗ ਵਗੈਰਾ ਦੀ ਬਹੁਤ ਦਿੱਕਤ ਆਉਂਦੀ ਸੀ ਤੇ ਇਹ ਜਿਹੜਾ ਸਾਡਾ ਕਮਿਊਨਿਟੀ ਹਾਲ ਬਣਾਣਾ ਇਹ ਜਿਹੜਾ ਅੱਜ ਦੇ ਸਮੇਂ ਦੇ ਅਕੋਰਡਿੰਗ ਜਿਹੜਾ ਬਣੂਗਾ ਤੇ ਇੱਥੇ ਯਾਨੀ ਕਿ ਕੋਈ ਵੀ ਸਮਾਗਮ ਤੁਸੀਂ ਖੁਸ਼ੀ ਦਾ ਗਮੀ ਦਾ ਜਿਹੜਾ ਆਪਦਾ ਇੱਥੇ ਰੱਖ ਸਕਦੇ ਹੋ ਤੇ ਇੱਥੇ ਪਾਰਕਿੰਗ ਦੀ ਵੀ ਕੋਈ ਸਮੱਸਿਆ ਨਹੀਂ ਤੇ ਧੂਰੀ ਤੋਂ ਲੁਧਿਆਣਾ ਮੇਨ ਜਿਹੜਾ ਹਾਈਵੇ ਦੇ ਉੱਪਰ ਜਿਹੜਾ ਇਹ ਸਥਾਪਿਤ ਆ। ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾ ਖਾਸ ਤੌਰ ਤੇ ਸਾਡੀ ਇੱਥੇ ਮੈਂਬਰੀ ਕਮੇਟੀ ਆਜਰਾਮ ਕਮੇਟੀ ਆ ਉਹਨੂੰ ਬਹੁਤ ਮਾਰਕਾ।